ਸਤਿ ਸ਼੍ਰੀ ਅਕਾਲ ਵੀਰੇ, ਤੁਸੀਂ ਦੇਖ ਸਕਦੇ ਹੋ ਵਿਸ਼ਾਲ 248 ਕੰਬਾਈਨ ਲੈ ਕੇ ਆ ਗਏ ਤੁਹਾਡੇ ਕੋਲੇ, ਪਿੰਡ ਚਿੱਬੜਾਂ ਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਕੀ ਤੁਸੀਂ ਮਸ਼ੀਨ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ, ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਡਿਮਾਂਡ ਹੈਗੀ ਇਹਦੀ 12.5 ਲੱਖ ਰੁਪਈਆ। ਵੀਰ ਨੇ ਆਪ ਹੀ ਕਢਾਈ ਸੀਗੀ, ਬਸ ਦੋ ਸੀਜਨ ਲਾਏ ਸੀਗੇ, ਫਿਰ ਇਹ ਤੋਂ ਬਾਅਦ ਅੰਦਰ ਹੀ ਖੜ੍ਹੀ ਹੈ। ਵੀਰ ਨੇ ਵਾਹਨ ਠੇਕੇ ਤੇ ਲਾਤਾ ਸੀਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਸ਼ੀਨ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਆ। ਬਾਕੀ ਤੁਸੀਂ ਕਟਰ ਦੇ ਉੱਗਰ ਤੇ ਦੇਖ ਸਕਦੇ ਹੋ, ਨਾਲ ਦਾ ਰੰਗ ਪਿਆ ਗਾ। ਬਾਕੀ ਇਸ ਸਾਈਡ ਤੋਂ ਵੀ ਦੇਖ ਸਕਦੇ ਹੋ, ਉੱਗਰ ਵਾਲੀ ਸਾਈਡ ਤੋਂ ਬਹੁਤ ਸੋਹਣੀ ਮਸ਼ੀਨ ਹੈਗੀ। ਤੇ ਬਾਕੀ ਬੈਟਰਾ ਵਗੈਰਾ ਬਾਈ ਨੇ ਨਵਾਂ ਧਰਾਇਆ ਹੋਇਆ ਹੈਗਾ, ਉਹ ਵੀ ਤੁਹਾਨੂੰ ਉੱਪਰ ਚੜ੍ਹ ਕੇ ਚੈੱਕ ਕਰਾਉਂਦੇ ਆਂਗੇ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਮਸ਼ੀਨ ਹੈਗੀ। ਜਿਸ ਵੀਰ ਨੇ ਵੀ ਲੈਣੀ ਆ ਤਾਂ ਉਹ ਵੀਰ ਨਾਲ ਸੰਪਰਕ ਕਰ ਸਕਦਾ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਏਰੀਆ ਆਪਾਂ ਦੁਬਾਰੇ ਦੱਸ ਦਿੰਦੇ ਆ, ਸ੍ਰੀ ਮੁਕਤਸਰ ਸਾਹਿਬ, ਪਿੰਡ ਚਿੱਬੜਾਂ ਵਾਲੀ। ਬਾਕੀ ਆਪਣੇ ਪੇਜ ਤੇ ਖੇਤੀਬਾੜੀ ਸੰਬੰਧਿਤ ਅਤੇ ਕੰਬਾਈਨਾਂ ਸੰਬੰਧਿਤ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ ਵੀਰ ਜੀ।